ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਟੌਪ ਕੁਆਲਿਟੀ ਦੀਆਂ ਸਰਵਿਸਿੰਗਾਂ ਤੇ ਇੱਕ ਆ ਗਈ ਬਾਈ ਕੋਲੇ ਤੋਕੜ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਸਾਹਿਬ?
ਵਧੀਆ ਵਧੀਆ ਡਾਕਟਰ ਸਾਹਿਬ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਸਹਿਣਾ ਸੰਨਾ ਤੇ ਭਦੌੜ।
ਨੇੜੇ ਪਿੰਡ ਬਾਈ। ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਕਨੈਕਟ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣਹੱਤਰ ਦੋ ਸੌ ਅਠਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ।
ਹਾਂ, ਤਰੀਕ ਹੈਗੀ ਹੈ ਛੇ ਅੱਜ, ਅੱਠਵਾਂ ਮਹੀਨਾ, ਹਾਂ ਦੋ ਹਜ਼ਾਰ ਪੱਚੀ।
ਹੂੰ ਤਰੀਕ ਛੇ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਦਈਏ ਸਭ।
ਹਾਂ ਬਾਈ,
ਕਿੰਨੀ ਉਮਰ ਦਾ ਬੱਚਾ ਆ ਗਿਆ?
ਇਹ ਹੋਊਗਾ ਅੱਠ ਕੁ ਮਹੀਨਿਆਂ ਦੀ ਬੱਚੀ ਬਾਈ।
ਠੀਕ ਆ,
ਮੂੰਹੋਂ ਖੀਰੀ ਆ, ਚਾਰ ਥਾਣਾ, ਮੂੰਹੋਂ ਖੀਰੀ ਆ।
ਚਾਰ ਥਣ, ਮੂੰਹੋਂ ਖੀਰੀ, ਫੇਸ ਵਗੈਰਾ ਬਾਈ ਚੈੱਕ ਕਰੋ ਯਾਰ, ਬੜਾ ਪਿਆਰਾ ਆ ਗਿਆ ਹਨਾ।
ਹੂੰ ਹੂੰ
ਰੰਗ ਰੂਪ ਬਾਈ ਬੱਚੇ ਦਾ ਚੈੱਕ ਕਰੋ, ਕੁਆਲਿਟੀ ਇੱਕ ਨੰਬਰ ਆ।
ਹੂੰ
ਥੋੜਾ ਟਾਈਮ ਸਾਂਭ ਕੇ ਟੀਕਾ ਲੈਣ ਦੇ ਕਾਬਲ ਹੀ ਹੈ ਸੁੱਖ ਹਨਾ ਬਾਈ।
ਬਸ ਡੇਢ ਦੋ ਕੁ ਮਹੀਨੇ ਸਾਂਭਣੀ ਪਊ ਡਾਕਟਰ, ਕਿਸੇ ਨੇ ਮੂਹਰੋਂ ਵੀ ਨਹੀਂ ਨਾ ਸਾਂਭੀ ਚੱਜ ਨਾਲ।
ਹੂੰ
ਚਾਰ ਥਾਣਾ ਡਾਕਟਰ ਨਰਾਲੇ।
ਸਹੀ ਗੱਲ ਆ। ਲੈ ਥਣ ਦੇਖੋ, ਥਣ ਵਾਲਾ ਚੰਗਾ ਆ ਗਿਆ ਨਾ।
ਹੂੰ
ਥਣ ਚਾਰ ਆ ਬਾਈ, ਥੋੜੀ ਜਿਹੀ ਚੰਗੀ ਸਮਾਈ ਹੋ ਜੇ ਨਾ, ਬਹੁਤ ਸੋਹਣੀ ਤਿਆਰ ਹੋਣਾਗਾ।
ਹੂੰ ਹੂੰ ਸਹੀ ਗੱਲ ਆ ਡਾਕਟਰ।
ਤੇ ਸੁੱਖ ਫਿਰ ਬਾਈ ਮੁੱਲ ਵੀ ਇਹਦਾ ਉਹ ਜੀ ਰਹੂ।
ਮੁੱਲ ਡਾਕਟਰ ਆਪਾਂ ਜੋੜੇ ਦਾ ਹੀ ਕਰ ਦਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਆਪਾਂ ਜੋੜੇ ਦੀ ਕਰ ਦਾਂਗੇ ਤੇ ਮੁੱਲ ਜਾਇਜ਼ ਹੋਊਗਾ।
ਹਾਂ,
ਠੀਕ ਆ, ਬਾਕੀ ਉਹ ਸਰੀਰ ਫਿੱਟ ਬਹੁਤ ਆ ਹਨਾ।
ਸਰੀਰ ਪੱਧਰ ਪੁੱਧਰ ਦੇਖ ਕਿੰਨੀ ਇਹ ਚ ਐ।
ਹੂੰ ਸਹੀ ਗੱਲ ਆ, ਪੱਧਰ ਸਟੇਟ ਬਾਈ।
ਹਾਂ
ਪਿੱਛੇ ਤੋਂ ਚੜਾਈ ਚੜੂਈ ਦਿਖਾਉਣੇ ਆ ਤੁਹਾਨੂੰ। ਲੈ ਚੜਾਈ ਚੜੂਈ ਚੈੱਕ ਕਰੋ, ਫੁੱਲ ਚੜਾਈ ਆ ਗਈ ਨਾ ਮਗਰੋਂ।
ਦੇ ਹੂੰ ਮੱਛੀ ਦੀ ਖੜਨੀ ਖੁੜਨੀ ਦੇਖ ਇੱਧਰ, ਇਹਦਾ ਹੁਣ ਡਰੀ ਜੀ ਖੜੀ ਆ।
ਹੂੰ ਸਹੀ ਗੱਲ ਆ ਬਾਈ, ਪਿੱਛੇ ਤੋਂ ਕੁਆਲਿਟੀ,
ਲੈ ਹਾਂ ਡਾਕਟਰ।
ਬਾਕੀ ਪ੍ਰਿੰਟ ਬਹੁਤ ਚੰਗਾ ਯਾਰ ਹਨਾ। ਹੂੰ ਲੈ ਬਾਈ ਇਧਰੋਂ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ। ਜੇ ਅੰਗ ਅੰਗ ਲਾਈਏ ਨਾ, ਬਹੁਤ ਚੰਗਾ ਆ ਗਿਆ।
ਹੂੰ
ਬਾਕੀ ਫੇਸ ਕੰਨ ਵਗੈਰਾ ਬਹੁਤ ਚੰਗਾ ਆ ਗਿਆ।
ਹੂੰ
ਤੇ ਬਾਈ ਸੌਖੇ ਦਾ ਮੁੱਲ ਕੀ ਰਹਿਣ ਵਾਲਾ?
ਡਾਕਟਰ ਨਾਲ ਹੀ ਇੱਕ ਦੂਜੀ ਆ ਦੋ ਦੰਦ ਵੱਛੀ, ਜੋੜੇ ਦੀ ਕਰ ਦਾਂਗੇ।
ਹੂੰ ਠੀਕ ਹੈ ਬਾਈ।
ਹਾਂ
ਇੱਕ ਬਾਈ ਕੋਲ ਦੋ ਦੰਦ ਬੱਚਾ ਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਕੁਆਲਿਟੀ ਉਹਦੀ ਵੀ ਇੱਕ ਨੰਬਰ ਆ ਸੁੱਖ ਨਾ ਬਾਈ।
ਹਾਂ ਡਾਕਟਰ।
ਲੈ ਆ ਗਿਆ ਬਾਈ। ਸੁੱਖ ਕਿੰਨੀ ਕੁ ਇਹਦੀ ਬਾਈ ਉਮਰ ਆ ਵੈਸੇ?
ਡਾਕਟਰ ਦੋ ਦੰਦ ਵੱਛੀ ਆ ਇਹ,
ਹੂੰ
ਤੇ ਇਹਦੇ ਇੱਕ ਮਹੀਨਾ ਅਠਾਰਾਂ ਪਤਾ ਨਹੀਂ ਸਤਾਰਾਂ ਦਿਨ ਹੋ ਗਏ ਮਾਲਕਾਂ ਦੇ ਹਿਸਾਬ ਨਾਲ। ਮੂੰਹੋਂ ਦੋ ਦੰਦ ਆ, ਆਪਾਂ ਖਾਲੀ ਮੰਨ ਕੇ ਲਈਏ ਡਾਕਟਰ।
ਠੀਕ ਆ। ਤੇ ਸੁੱਖ ਤੂੰ ਖਾਲੀ ਮੰਨ ਕੇ ਦੇਂਗਾ ਬਾਈ? ਹੂੰ
ਮੈਂ ਡਾਕਟਰ ਨੂੰ ਕਿਹਾ ਸੀਗਾ, ਡਾਕਟਰ ਕਹਿੰਦਾ ਤਿੰਨ ਮਹੀਨਿਆਂ ਤੇ ਚੈੱਕ ਕਰਾਂਗੇ।
ਠੀਕ ਆ।
ਬਾਕੀ ਐਂ ਦੇਖ ਲੈ ਚਾਰ ਥਾਣਾ ਲੈ।
ਲੈ ਯਾਰ ਕਿਆ ਬਾਤ ਆ, ਗੁਲਾਬੀ ਥਣ ਆ ਗਿਆ ਨਾ।
ਹਾਂ, ਝੋਲੀ ਪੱਟੀ ਬੈਠੀ ਐ ਲੱਗਦਾ ਦੇਖਣ ਨੂੰ ਵੀ ਤਿੰਨ ਮਹੀਨੇ ਚੈੱਕ ਹੋ ਜਾਊਗੀ।
ਸਹੀ ਗੱਲ। ਹੂੰ ਠੀਕ ਆ।
ਹਾਂ
ਤੇ ਇੱਕ ਸੁੱਖ ਗੱਲ ਹੋਰ ਜੇ ਗੱਲ ਕਰੀਏ ਨਾ ਬਾਈ ਇਹਦੀ, ਸਰੀਰ ਬੜਾ ਚੰਗਾ ਆ ਗਿਆ ਯਾਰ ਨਾ।
ਹਾਂਜੀ, ਚਮਕ ਦਮਕ ਬਹੁਤ ਆ ਡਾਕਟਰ ਇਹ ਚ ਵੱਛੀ ਚ।
ਹੂੰ ਚਮਕ ਦਮਕ ਦੇਖੋ, ਗੁੱਦ ਐ ਲਾ ਲਓ ਵੀ ਗੁੱਦ ਨਹੀਂ ਹੁੰਦੀ ਉਸ ਤਰ੍ਹਾਂ ਦਾ ਬੱਚਾ ਆ ਗਿਆ।
ਹਾਂ ਹਾਂ, ਚਮਕ ਦੇਖ ਇੱਧਰ ਵੱਛੀ ਚ।
ਲੈ ਫੇਸ ਦੇਖੋ, ਪਲੀ ਪੁਲੀ ਵੀ ਤਾਂ ਸੁੱਖ ਬਾਹਲੀ ਆ ਬਾਈ ਹਨਾ।
ਹਾਂ, ਬੋਦੀ ਬੂਦੀ ਦੇਖ ਲਾ, ਜਿੰਦ ਜਾਨ ਬਹੁਤ ਆ ਵੱਛੀ ਚ।
ਹੂੰ ਜਿੰਦ ਜਾਨ ਬਹੁਤ ਆ ਗਈ।
ਹਾਂ,
ਬਾਕੀ ਜੇ ਗੱਲ ਕਰੀਏ ਬਾਈ ਹਜੇ ਦੋ ਦੰਦ ਆ ਗਈ, ਕੱਦ ਬਹੁਤ ਜਾਣਾ ਹਜੇ ਹਨਾ।
ਕੱਦ ਬਹੁਤ ਕਰ ਜੂ ਡਾਕਟਰ ਦੇ।
ਹੂੰ ਸਹੀ ਗੱਲ ਆ।
ਕੱਦ ਹਜੇ ਬਹੁਤ ਜਾਣਾ ਬਾਈ, ਹਜੇ ਤਾਂ ਕੁਝ ਵੀ ਨਹੀਂਗਾ।
ਹੂੰ।
ਤੇ ਬਾਕੀ ਜਿਹੜੀ ਕੁਆਲਿਟੀ ਆ ਨਾ ਵੱਛੀ ਦੀ, ਮੈਂ ਕਹਿਣਾ ਵੀ ਇੱਕ ਨੰਬਰ।
ਕਹਿਣ ਦੀ ਗੱਲ ਨਹੀਂ ਡਾਕਟਰ, ਅਗਲਾ ਕਹਿੰਦਾ ਹੁੰਦਾ ਐਵੇਂ ਭਕਾਈ ਮਾਰਤੀ ਹੂ, ਬਾਕੀ ਅਗਲੇ ਕਿਸੇ ਦੀ ਕਿਸਮਤ ਆ।
ਹੂੰ ਹੂੰ ਹੂੰ
ਜਿਹੜੀ ਆਪਾਂ ਅੱਗੇ ਬੱਚੀ ਵੇਚੀ ਸੀ ਪਿੱਛੇ, ਅਗਲੇ ਨੇ ਕਿਹਾ ਵੀ ਢਾਈ ਮਹੀਨੇ ਹੋ ਗਏ ਟੀਕਾ ਭਰਾਏ ਨੂੰ, ਆਪਾਂ ਨੂੰ ਬੋਲਿਆ ਸੀ ਉਹਨਾਂ ਨੇ, ਕਿਹਾ ਸੀ ਮੈਨੂੰ ਮਾਲਕਾਂ ਨੇ, ਕਹਿੰਦੇ ਵੀ ਅੱਗੇ ਤੇਰੀ ਕਿਸਮਤ ਆ।
ਠੀਕ ਆ,
ਆਪਾਂ ਹੱਥ ਪਾ ਕੇ ਦੇਖਿਆ ਗੱਭਣ ਸੀ।
ਠੀਕ ਆ ਬਾਈ,
ਆਪਾਂ ਉਹੋ ਜਿਹੇ ਭਾਅ ਨਾਲ ਲਈ, ਆਪਾਂ ਗੱਭਣ ਕਰਕੇ ਵੇਚੀ ਆ, ਉਹਨਾਂ ਨੇ ਆਪਾਂ ਨੂੰ ਉਹੋ ਜਿਹੇ ਭਾਅ ਨਾਲ ਦੇਤੀ ਸੀਗੀ।
ਠੀਕ ਆ। ਬਾਕੀ ਨਾ ਬਾਈ ਜੇ ਫੇਸ ਦੀ ਗੱਲ ਕਰੀਏ, ਬੋਦੀ ਚੈੱਕ ਕਰੋ ਯਾਰ, ਮੈਂ ਕਿਹੜਾ ਕੁਆਲਿਟੀ ਜੇ ਬੈਠ ਚ ਗੱਲ ਕਰੀਏ ਫੁੱਲ।
ਹਾਂ। ਹੂੰ। ਉਹ ਕੁਛ ਨਹੀਂ ਕਹਿੰਦੀ, ਬਾਕੀ ਕੂਨੀ ਆ ਮੇਨ ਗੱਲ ਤਾਂ ਲੈ ਫਿਰਦਾ ਰਹਿ।
ਲੈ ਯਾਰ ਕੁੰਨੀ ਦੇਖੋ, ਮੇਨ ਗੱਲ ਨਾ ਠੰਡੀ ਸੀਲ ਦੀ ਹੁੰਦੀ ਆ ਹਨਾ।
ਠੰਡੀ ਸੀਲ ਆ ਡਾਕਟਰ, ਲੈ ਧੱਕਾ ਮਾਰੇ ਤੋਂ ਵੀ ਨਹੀਂ ਹਿਲਦੀ ਇਹ ਤਾਂ ਪਾਸੇ ਲੈ।
ਹੂੰ ਸਹੀ ਗੱਲ ਆ, ਲੈ ਧੱਕਾ ਮਾਰੇ ਦਿੰਦੇ ਬਾਈ।
ਖੜਨੀ ਖੁੜਨੀ ਦੇਖ, ਪੱਧਰ ਦੇਖ, ਚੌਂਕ ਦੌਂਕ ਦੇਖ ਲੈ ਲੈ।
ਮੈਂ ਕਹਣਾ ਯਾਰ ਨਾ ਤਾਂ ਇੰਨੀ ਪੱਧਰ ਹੋਵੇ, ਸਰੀਰ ਦੇਖ ਯਾਰ, ਜੇ ਕਿਸੇ ਨੇ ਚੰਗੀ ਖੁਰਾਕ ਪਾਈ ਆ ਫੇਰ ਹੀ ਇੰਨੀ ਸੋਹਣੀ।
ਹਾਂ, ਫੇਰ ਹੀ ਆ ਡਾਕਟਰ।
ਹੂੰ ਕੁਆਲਿਟੀ ਤਾਂ ਬਾਈ ਇਹਦੀ ਮੂੰਹੋਂ ਬੋਲਦੀ ਆ।
ਹੂੰ।
ਬਾਕੀ ਰੰਗ ਰੂਪ ਚੈੱਕ ਕਰੋ, ਲੈ ਘੋੜੀ ਵਰਗਾ ਤੋਰਾ ਗਾ, ਤੋਰਾ ਤਾਰਾ ਚੈੱਕ ਕਰੋ।
ਹਾਂ ਹਾਂ।
ਬਾਕੀ ਸੁੱਖ ਇਹ ਨਹੀਂ ਹੈਗਾ ਬਈ ਢਲਕਵੇਂ ਪੁੜੇ ਚ ਆ ਗਈ ਹੈ ਨਾ
ਨਾ ਨਾ ਨਾ ਡਾਕਟਰ, ਇਹ ਕੰਮ ਤਾਂ ਹੈ ਹੀ ਨਹੀਂ। ਅੱਗੇ ਅਗਲੇ ਦੀ ਕਿਸਮਤ ਆ, ਆਪਣੀ ਵੀ ਅੱਗੇ ਕਿਸਮਤ ਖੁੱਲੀ ਸੀਗੀ, ਉਹਨੇ ਖਾਲੀ ਕਹਿ ਕੇ ਸੀ ਆਪਾਂ ਨੂੰ ਗੱਭਣ ਨਿਕਲਿਆ ਹੀ ਉਹ।
ਜਮਾ ਸਿ। ਹੂੰ ਸਹੀ ਗੱਲ ਆ। ਹੂੰ ਬਾਕੀ ਜਿਹੜੀ ਸਰੀਰ ਦੀ ਬਣਤਰ ਆ ਬਾਈ, ਮੈਂ ਕਹਿਣਾ ਬਾਹਲੀ ਕਮਾਲ ਆ ਗਈ ਯਾਰ ਹਨਾ।
ਹੂੰ। ਹਾਂ,
ਜੇ ਆਪਾਂ ਗੱਲ ਕਰੀਏ ਸੁੱਖ, ਆਪਾਂ ਜੇ ਬਾਹਲਾ ਕਹਿੰਦੇ ਤਾਂ ਆਪਣੇ ਕਹਿਣ ਨਾਲ ਵੀ ਨਹੀਂ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਬਾਈ ਬਰੀਡ ਤੇ, ਹਾਂ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਕਿੰਨੇ ਕੁ ਦੀ ਚੀਜ਼ ਆ ਕਿਵੇਂ।
ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਡਾਕਟਰ। ਹੂੰ। ਬਾਕੀ ਪੱਧਰ ਦੇਖ ਲੈ ਲੈ ਇੱਥੋਂ ਦੇ ਸਿੱਧੀ ਮੈਂ ਐ ਨਹੀਂ ਕੁਛ ਕਹਿੰਦੀ ਯਾਰ।
ਲੈ ਚਾਹੇ ਥੱਲੇ ਹੀ ਲੰਘ ਜਾ ਯਾਰ, ਮੈਂ ਕਹਿਣਾ ਸਹੀ ਗੱਲ ਆ।
ਹੂੰ। ਲੈ ਕੁਛ ਵੀ ਨਹੀਂ ਕਹਿੰਦੀ, ਲੈ ਫਿਰਦਾ ਰਹਿ ਥੱਲੇ।
ਕਿਆ ਬਾਤ ਆ, ਸਾਊ ਸੀਲ ਬੱਚਿਆਂ ਦਾ ਹੀ ਹੁੰਦਾ।
ਲੈ ਆ ਇਹਦੇ ਵੀ ਚਾਰ ਥਾਣਾ ਲੈ। ਹਾਂ,
ਤੇ ਸੁੱਖ ਹੁਣ ਬਾਈ ਮੁੱਲ ਵੀ ਦੱਸ ਦੇ ਜੋੜੇ ਦਾ ਕੀ ਰਹਿਣ ਵਾਲਾ ਜਾਇਜ਼।
ਜੋੜੇ ਦਾ ਡਾਕਟਰ ਮੁੱਲ ਤੇਤੀ ਕਰਾ ਲਾ, ਬੱਤੀ ਕਰਾ ਲਾ, ਆਪਾਂ ਤੀਹ ਚੋਂ ਹਜ਼ਾਰ ਰੁਪਿਆ ਛੱਡ ਦਾਂਗੇ, ਉਨੱਤੀ ਹਜ਼ਾਰ ਦੀਆਂ ਵਹਿੜਾਂ ਦੇ ਦਾਂਗੇ ਦੋਨੇ।
ਹੂੰ ਦੋਵੇਂ ਹੀ?
ਹਾਂ ਡਾਕਟਰ,
ਤੇ ਮੈਂ ਕਹਿਣਾ ਜੇ ਇਕੱਲੀ ਦਾ ਕਰਨਾ ਹੋਵੇ ਤਾਂ ਵੀ ਤੀਹ ਕਰ ਲਾ, ਬੱਤੀ ਕਰ ਲਾ।
ਹਾਂ ਤੀਹ ਕਰ ਲਾ, ਬੱਤੀ ਕਰ ਲਾ।
ਸਹੀ ਗੱਲ ਆ ਬਾਈ।
ਹਾਂ
ਤੇ ਦੋਵੇਂ ਬਾਈ ਕਹਿੰਦਾ ਬੱਤੀ ਹਜ਼ਾਰ ਚ।
ਨਾ ਮੁੱਲ ਬੱਤੀ ਕਰਾ ਲਓ, ਤੇਤੀ ਕਰਾ ਲਓ, ਤੀਹ ਚੋਂ ਵੀ ਹਜ਼ਾਰ ਰੁਪਿਆ ਮਾਨ ਕਰ ਦਾਂਗੇ, ਉਨੱਤੀ ਹਜ਼ਾਰ ਦੀਆਂ ਵਹਿੜਾਂ ਦੇ ਦੂੰਗਾ।
ਹੂੰ ਉਨੱਤੀ ਹਜ਼ਾਰ ਚੱਕੋ ਬਾਈ, ਮੁੱਲ ਕਰਾਉਣ ਨੂੰ ਤੇਤੀ ਕਰਾ ਲਓ, ਚੌਂਤੀ ਕਰਾ ਲਓ, ਕਿਉਂਕਿ ਮੁੱਲ ਜਿੰਨਾ ਮਰਜ਼ੀ ਕਰਾ ਲਓ ਬਾਈ, ਪਰ ਉਨੱਤੀ ਹਜ਼ਾਰ ਰੁਪਏ ਤੁਹਾਨੂੰ ਆਹ ਤਾਂ ਮੰਨ ਕੇ ਚੱਲੋ ਇੱਕ ਤਰ੍ਹਾਂ ਦੀ ਵੈੜ ਹੀ ਮੰਨ ਲਓ।
ਹਾਂ ਹਾਂ, ਉਨੱਤੀ ਹਜ਼ਾਰ ਦੀਆਂ ਵਹਿੜਾਂ ਦੇ ਦਾਂਗੇ। ਹਾਂ, ਕਿਉਂ ਡਾਕਟਰ ਆਪਾਂ ਦਿੰਨੇ, ਤੈਨੂੰ ਸਹੀ ਗੱਲ ਦੱਸਾਂ, ਆਹ ਦੇਖ ਬੈੱਡ ਵੀ ਆਪਾਂ ਵਿੱਚ ਹੀ ਆ ਤੇ ਉਹ ਬੈੱਡ ਖੜੀ ਅੰਦਰ, ਬਸ ਉਹ ਵੀ ਬਕਾਊ ਕਰਾਂਗੇ ਥੋੜੇ ਦਿਨਾਂ ਤਾਈਂ।
ਹੂੰ ਹੂੰ ਠੀਕ ਹੈ ਬਾਈ,
ਮੈਨੂੰ ਦਸ ਕੁ ਦਿਨ ਕੰਮ ਹੈ। ਹਾਂ, ਮੁੜ ਕੇ ਪਿੱਛੇ ਸਾਂਭਦੇ ਨਹੀਂ, ਇੱਕ ਹੀ ਮੱਝ ਰੱਖਦੇ ਹੁੰਦੇ ਆਪਾਂ ਘਰੇ, ਉਹ ਪਰਿਵਾਰ ਸਾਂਭ ਲੂਗਾ ਆਪਣਾ।
ਠੀਕ ਹੈ ਬਾਈ। ਉਹ ਮੱਝ ਆ ਬਾਈ ਕੋਲੇ, ਬਾਈ ਕਹਿੰਦਾ ਮੈਨੂੰ ਕੰਮ ਆ ਬਸ ਤਾਂ ਕਰਕੇ ਅੱਜ ਵੇਚ ਕੇ ਜਾਣੇ।
ਹਾਂ, ਇੱਕ ਹੀ ਰੱਖਦੇ ਹੁੰਦੇ। ਹਾਂ ਹਾਂ ਡਾਕਟਰ, ਹਾਂ
ਤੇ ਅੱਗੇ ਇਹ ਤਿੰਨ ਨੰਬਰ ਬਾਈ ਤੋਕੜ।
ਡਾਕਟਰ, ਇਹਦੇ ਪਰਸੋਂ ਟੀਕਾ ਭਰਾਤਾ ਮੈਂ, ਮੇਰੇ ਕੋਲੇ ਹੀਟ ਦੀ ਵੀਡੀਓ ਪਈ ਹੈ, ਟੀਕਾ ਭਰਦੇ ਦੀ ਵੀਡੀਓ ਪਈ, ਸਾਰੀ ਕੁਛ ਮੇਥੋਂ ਬੇਸ਼ੱਕ ਦੀ ਬੰਦਾ ਪਹਿਲਾਂ ਪਵਾ ਲੇ।
ਠੀਕ ਠੀਕ ਹੈ ਬਾਈ।
ਹਾਂ, ਦੁੱਧ ਸੀ ਇਹਦੇ ਹੇਠਾਂ ਅੱਠ ਕਿਲੋ, ਮਸ਼ੀਨ ਦੀ ਚੁਆਈ ਤੇ ਲੱਗੀ ਹੈ, ਮੇਰੇ ਕੋਲੇ ਪੌਣੇ ਪੰਜ ਹੋਵੇ, ਪੰਜ ਕਿਲੋ ਦੁੱਧ ਹੋਵੇ, ਇੰਨਾ ਕਿਲੋ ਦੁੱਧ ਆ।
ਹੂੰ ਠੀਕ ਹੈ ਬਾਈ,
ਉਹ ਕੂਰਨੀ ਲੈ ਫਿਰਦਾ ਰਹੇ ਥੱਲੇ, ਕਿੱਥੇ ਮਰਜ਼ੀ ਫਿਰਦਾ ਰਹੀ ਇਹਦੇ ਥੱਲੇ, ਐਂ ਕੁਛ ਨਹੀਂ ਕਹਿੰਦੀ।
ਜਿੱਥੇ ਮਰਜ਼ੀ ਉਹ ਕਰ ਲਾ ਹਨਾ। ਬਾਕੀ ਥਣਾਂ ਦਾ ਸਾਈਜ਼ ਵੀ ਆਪਾਂ ਬਾਈ ਚੈੱਕ ਕਰਾਉਣੇ ਆ।
ਬਾਕੀ ਲੈ ਲੈ ਮਸ਼ੀਨੀ ਚੁਆਈ ਤੇ ਆ, ਓਪਰਾ ਕਰਦੀ ਆ।
ਲੈ ਥਣ ਯਾਰ ਚੈੱਕ ਕਰੋ, ਬੜਾ ਚੰਗਾ ਆ ਗਿਆ ਨਾ। ਸਹੀ ਗੱਲ ਆ। ਬਾਕੀ ਨਾ ਬਾਈ ਇਹ ਨਾ ਮੰਨਿਓ ਵੀ ਛੋਟੀ ਜਰਸੀ ਆ ਗਈ, ਫੁੱਲ ਵੱਡੀ ਆ ਗਈ।
ਵੱਡੀ ਜਰਸੀ ਆ ਡਾਕਟਰ, ਮੂੰਹ ਮੱਥਾ ਦੇਖ, ਟੋਆਟਾ ਦੇਖ।
ਹੂੰ ਲੈ ਫੇਸ ਵਗੈਰਾ ਚੈੱਕ ਕਰੋ।
ਹਾਂ ਦੇਖ, ਮੈਂ ਕਹਿੰਦਾ ਡਾਕਟਰ ਹੜੰਬਾ ਹੀ ਆ ਇਹ ਤਾਂ।
ਬਾਕੀ ਸਭ ਮੱਲਾ ਚਾਰੂ ਜ਼ਰੂਰ ਬਹੁਤ ਆ ਹਨਾ, ਮੂੰਹ ਹੀ ਨਹੀਂ ਪੜਦੀ।
ਬਾਕੀ ਨਾ ਕੁਆਲਿਟੀ ਦੇਖੋ ਬਾਈ ਪਹਿਲਾਂ ਤਾਂ ਤੁਸੀਂ ਤੋਰਾ ਲੇਵਾ।
ਹੂੰ ਕੋਈ ਛੋਟੀ ਨਹੀਂ ਵੱਡੀ ਨਹੀਂ, ਤੋਰਾ ਦੇ ਕੋਈ ਦੇਖ ਲੈ, ਘੋੜੇ ਵਰਗੀ ਵਹਿੜ ਆ, ਚੌਂਕ ਦਮਕ ਦੇਖ ਲੈ ਡਾਕਟਰ ਚ।
ਹੂੰ, ਸਹੀ ਗੱਲ ਆ, ਘੋੜੇ ਵਰਗੀ ਪਈ ਆ। ਹਾਈਟ ਵਗੈਰਾ ਨਾ ਜੇ ਕੱਦ ਕਾਠ ਦੀ ਗੱਲ ਕਰੀਏ ਕਰਮ ਵਾਲੀ ਦਾ ਫੁੱਲ ਚੰਗਾ ਆ ਗਿਆ।
ਹੂੰ ਦੇਖ
ਬਾਕੀ ਸਮੀ ਵੀ ਦੇਖੋ ਯਾਰ, ਪਹਿਲਾਂ ਤਾਂ ਸਮਾਈ ਚ ਬਹੁਤ ਆਣਾ, ਇਹ ਨਹੀਂ ਹੈਗਾ ਵੀ ਕਿਤੋਂ ਹੱਡ ਚ ਪਸਲੀਆਂ ਨਿਕਲੀਆਂ ਫਿਰਦੀਆਂ।
ਹਾਂ ਨਾ ਨਾ ਦੇਖ ਡਾਕਟਰ, ਖੜਨੀ ਖੁੜਨੀ ਗਾਂ ਦੀ।
ਹੂੰ,
ਬਾਕੀ ਮੇਨ ਗੱਲ ਆਇਆ ਡਾਕਟਰ, ਇੱਥੇ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ ਇਹਨੂੰ ਯਾਰ, ਕਿਵੇਂ ਮਰਜ਼ੀ ਫਿਰਦਾ ਰਹਿ ਲੈ।
ਲੈ ਬਾਈ ਇੱਥੇ ਵੀ ਬਾਈ ਐਂ ਬਹਿ ਗਿਆ ਥੱਲੇ, ਨਾਲੇ ਬਾਹਰ ਕੱਢੀ ਪਈ ਆ ਕਰਮਾਂ ਨੂੰ, ਕੋਈ ਚੱਕਰ ਨਹੀਂ।
ਹੂੰ ਚੱਕਰ ਹੀ ਨਹੀਂ ਕੋਈ ਲੈ, ਲੈ
ਲੈ
ਚੱਕਰ ਹੀ ਨਹੀਂ ਕੋਈ ਭੋਰਾ ਵੀ ਲੈ।
ਬਾਕੀ ਸੌਖਾ ਆਏ ਆ ਬਾਈ, ਲੇਵਾ ਜਿਹੜਾ ਬਹੁਤ ਕਮਾਲ ਆ, ਫਿਕਸ ਜਿਹਾ।
ਅੱਗੇ ਕਿਸਮਤ ਆ, ਮੇਰੇ ਕੋਲ ਟੀਕੇ ਦੀ ਵੀਡੀਓ ਪਈ ਆ, ਟੀ ਸੀਮਨ ਮੇਰੇ ਕੋਲ ਸਾਂਭਿਆ ਪਿਆ, ਪਰਸੋਂ ਟੀਕਾ ਭਰਾਇਆ ਤੇ ਆਪਾਂ ਸਾਰਾ ਕੁਝ।
ਹੂੰ, ਠੀਕ ਆ, ਬਾਕੀ ਅਗਲੇ ਦੀ ਕਰਮ ਆ ਹਨਾ।
ਹਾਂ ਐ ਵੀ ਮੈਂ ਕਹਿ ਦਿੰਦਾ ਭਰਾਇਆ ਨਹੀਂ, ਜੇ ਮੈਂ ਕਹਿ ਵੀ ਸਕਦਾ ਵੀ ਹੀਟ ਚ ਆਈ, ਮੈਂ ਉਹਦੇ ਆਪਾਂ ਕਿਹਾ ਸੀ ਵੀ ਹੀਟ ਚ ਆਊਗੀ ਬੱਚੀ, ਦਵਾਈ ਧਰਾਈ ਸੀ, ਹੀਟ ਚ ਆ ਗਈ ਸੀ, ਆਪਾਂ ਉਹ ਕਰਤਾ ਟੀਕਾ ਭਰਾਤਾ ਆਪਾਂ ਨੇ।
ਹੂੰ, ਠੀਕ ਹੈ ਬਾਈ, ਠੀਕ ਹੈ। ਤੇ ਕੀ ਮੁੱਲ ਰਹੂ ਬਾਈ ਸੁੱਖ?
ਡਾਕਟਰ ਇਹਦਾ ਮੁੱਲ ਪੱਚੀ ਕਰਾ ਲਾ, ਛੱਬੀ ਕਰਾ ਲਾ, ਸਾਢੇ ਬਾਈ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ, ਸਾਢੇ ਬਾਈ ਹਜ਼ਾਰ।
ਹਾਂ ਤੂੰ ਐ ਮੰਨ ਕੇ ਚੱਲ ਡਾਕਟਰ, ਨਾ ਵੀ ਦੁੱਧ ਦਿਓ ਕਿਸੇ ਕੋਲ ਇਹ, ਆਪਾਂ ਇੱਕ ਗੱਲਾਂ ਦੀ ਉਦਾਹਰਨ ਦਿੰਨੇ ਆ ਵੀ ਨਾ ਵੀ ਦੁੱਧ ਦਿਓ ਕਿਸੇ ਕੋਲੇ, ਵੀ ਇੱਕ ਪਹਿਲੇ ਟੀਕੇ ਤੇ ਰਹਿ ਗਈ ਬੱਚੀ ਨੂੰ ਤਾਂ ਚੰਗੀ ਆ।
ਠੀਕ ਹੈ ਬਾਈ, ਮੁੱਲ ਕਰਾਂ। ਹੂੰ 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 ਹੂੰ,
ਹੁਣ ਚਾਲੀ ਚਾਲੀ ਨੂੰ ਤਾਂ ਖਾਲੀ ਬੱਚੀਆਂ ਵੇਚੀ ਜਾਂਦੇ ਆ, ਮੂਹਰੇ ਕਿੰਨੇ ਪੈਸਿਆਂ ਦੀ ਬੱਚੀ ਆ ਇਹ।
ਸਹੀ ਗੱਲ ਆ ਬਾਈ। ਹੂੰ ਹੂੰ, ਸਹੀ ਗੱਲ ਆ ਬਾਈ।
ਹਾਂ
ਲੈ ਚੱਲ ਬਾਈ, ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਓ, ਕਿਉਂਕਿ ਨਾਲੇ ਬਾਈ ਤੋਰਾ ਨਵਾਂ ਹਾਣਾ, ਕੋਈ ਇਹ ਨਹੀਂ ਬੁਢਾਪਾ ਜੰਗ ਤਾਂ ਨਹੀਂ ਹੈਗਾ ਕਿ ਨਹੀਂ।
ਲੈ ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ, ਲੈ ਜਮੀ ਨਹੀਂ ਲੈ।
ਹੂੰ, ਸਹੀ ਗੱਲ ਆ।
ਲੈ ਇਹਦਾ ਭਾਈ ਦੇ ਘੋੜੇ ਵਾਂਗੂ ਤਾਂ ਲੈ।
ਮੋੜ ਲਿਆ ਬਾਈ, ਕੋਈ ਗੱਲ।
ਹਾਂ ਹਾਂ ਹਾਂ
ਬਾਕੀ ਲੈ ਥਾਣਾ ਦਾ ਸਾਈਜ਼ ਆ ਜਿਹੜਾ ਪੂਰੀ ਬਿੱਥੀ ਦਾ ਥਾਣਾ, ਨਾਲੇ ਸੌ ਇੱਕੋ ਜਿਹਾ ਥਾਣਾ ਬਾਈ ਹਨਾ।
ਹੂੰ ਜਮਾ ਡਾਕਟਰ ਪੂਰੀ ਵਧੀਆ ਫੁੱਲ।
ਚਬਾਈ ਚਬੂਈ ਕਿਵੇਂ ਲੱਗੀ ਇਹਨੂੰ? ਚਬਾਈ ਚਬੂਈ ਇੱਕ ਨੰਬਰ ਲੱਗੀ ਆ ਬਾਈ ਕਹਿੰਦਾ। ਤੇ ਬਾਕੀ ਮੁੱਲ ਵੀ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੀ ਹੁੰਦੇ ਆ ਬਾਈ ਦੇ ਮੁੱਲ, ਤੇ ਮੁੱਲ ਅੱਜ ਵੀ ਬਾਈ ਨੇ।
ਹੂੰ ਡਾਕਟਰ ਆਪਾਂ ਬੱਚੀ ਵਾਲਾ ਮੁੱਲ ਵੀ ਨਹੀਂ ਕਰਿਆ ਇਹਦਾ ਤਾਂ, ਵੀ ਦੁੱਧ ਦੇਵੇ ਨਾ ਦੇਵੇ ਤਾਂ ਵੀ ਬੱਚੀ ਵਾਲਾ ਮੁੱਲ ਹੀ ਇਹਦਾ।
ਹੂੰ,
ਲੈ ਧਾਰਾਂ ਦਿਖਾ ਦਿੰਦੇ ਆਪਾਂ ਇਹਦੀਆਂ।
ਸਹੀ ਗੱਲ ਆ ਬਾਈ। ਧਾਰਾਂ ਵੀ ਬਾਈ ਕਹਿੰਦਾ ਲੈ ਮਾਰਦਾ, ਧਾਰਾਂ ਵੀ ਆਪਾਂ ਦਿਖਾਵੇਂ।
ਲੈ
ਮੈਂ ਕਹਿੰਦਾ ਠੰਡੀ ਸੀਲੀ ਵਾਲੀ ਆ ਹਨਾ, ਕੋਈ ਚੱਕਰ ਹੀ ਨਹੀਂ।
ਹੂੰ ਲੈ ਲੈ
ਕਿਆ ਬਾਤ ਆ, ਲੈ ਚੋਣ ਚਵਾ ਦੇਖੋ ਯਾਰ, ਮੋਟਾ ਮੋਟਾ ਚੋਣ ਆ ਕਰਮ ਵਾਲੀ ਨੂੰ।
ਹਾਂ ਲੈ
ਹੂੰ, ਸਹੀ ਗੱਲ ਆ ਬਾਈ,
ਕੋਈ ਚੱਕਰ ਹੀ ਨਹੀਂ ਇਹਨੂੰ, ਐ ਵਿਚਾਰੀ ਨੂੰ ਹੈ ਹੀ ਨਹੀਂ। ਸੇਵਾ ਕਰ ਲਾ ਵੱਧ ਵੀ ਸਕਦੀ ਹੈ, ਮੇਰੇ ਕੋਲ ਤਾਂ ਉੱਪਰਾ ਕਰੀ ਖੜੀ ਹੈ ਮਸ਼ੀਨ ਦਾ ਕਰਕੇ।
ਕਿਆ ਸਹੀ ਗੱਲ ਆ ਬਾਈ।
ਹਾਂ ਨਾ
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨ ਹੀ ਦਿਖਾਤੇ ਜੇ ਕਿਸੇ ਵੀ।
ਹਾਂ ਤਿੰਨੇ ਇਕੱਠੇ ਲਊਗਾ ਕੋਈ ਹੋਰ ਵੀ ਡਿਸਕਾਊਂਟ ਕਰ ਦਾਂਗੇ ਯਾਰ ਅੱਜ।
ਠੀਕ ਆ, ਜੇ ਇਕੱਠੇ ਕੋਈ ਲੈ ਜੇ।
ਹਾਂ ਹਾਂ ਹਾਂ
ਠੀਕ ਆ ਬਾਈ, ਜੇ ਬਾਈ ਕਹਿੰਦਾ ਤਿੰਨੇ ਲਊਗਾ ਕੋਈ ਇਕੱਠਾ, ਵਧੀਆ ਮਾਨਤਾਨ ਖੁੱਲਾ ਕਰ ਦਿਆਂਗੇ।
ਹਾਂ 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 ਹਾਂ।
ਤੇ ਨਗ ਸੀਗਾ ਤਿੰਨ ਬਾਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।